ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਹੋੜਾ ਵਾਲੇ ਸ਼ਬਦ। ਚਲੋ ਸ਼ੁਰੂ ਕਰੀਏ ਹੋੜਾ ਵਾਲੇ ਸ਼ਬਦ। ਸੱਸਾ ਮੰਮੇ ਹੋੜਾ ਸੱਸੇ ਕੰਨਾ ਸਮੋਸਾ, ਟੈਂਕੇ ਹੋੜਾ ਕੱਕਾ ਰਾਰੇ ਕੰਨਾ ਟੋਕਰਾ, ਮੰਮੇ ਹੋੜਾ ਟੈਂਕਾ ਰਾਰਾ ਮੋਟਰ, ਐੜਾ ਖੱਖਾ ਰਾਰੇ ਹੋੜਾ ਟੈਂਕਾ ਅਖਰੋਟ, ਖੱਖਾ ਰਾਰਾ ਗੱਗੇ ਹੋੜਾ ਛੱਛਾ ਖਰਗੋਸ਼। ਹੁਣ ਆਪਾਂ ਕਰਾਂਗੇ ਤਿੰਨ ਚਾਰ ਅੱਖਰਾਂ ਵਾਲੇ ਸ਼ਬਦ। ਗੱਗੇ ਹੋੜਾ ਪੱਪੇ ਕੰਨਾ ਲੱਲਾ ਗੋਪਾਲ, ਰਾਰੇ ਹੋੜਾ ਹਾਹਾ ਨਾਣਾ ਰੋਹਨ, ਰਾਰੇ ਹੋੜਾ ਹਾਹੇ ਸਿਹਾਰੀ ਨਾਣੇ ਬਿਹਾਰੀ ਰੋਹਿਣੀ, ਕੱਕਾ ਰਾਰੇ ਹੋੜਾ ਡਾੜੇ ਬਿਹਾਰੀ ਕਰੋੜੀ, ਟੈਂਕੇ ਹੋੜਾ ਕੱਕਾ ਰਾਰੇ ਬਿਹਾਰੀ ਟੋਕਰੀ, ਛਿੱਛੇ ਹੋੜਾ ਕੱਕਾ ਰਾਰੇ ਕੰਨਾ ਸ਼ੋਕਰਾ, ਚਿੱਚੇ ਹੋੜਾ ਕੱਕਾ ਰਾਰਾ ਚੋਕਰ, ਕੱਕੇ ਹੋੜਾ ਈੜੀ ਸਿਹਾਰੀ ਲੱਲਾ ਕੋਇਲ, ਮੰਮੇ ਹੋੜਾ ਈੜੀ ਸਿਹਾਰੀ ਨੰਨਾ ਮੋਇਨ, ਐੜਾ ਬੱਬੇ ਹੋੜਾ ਹਾਹਾ ਰਾਰਾ ਅਬੋਹਰ, ਸੱਸਾ ਰਾਰੇ ਹੋੜਾ ਵਾਵਾ ਰਾਰਾ ਸਰੋਵਰ, ਮੰਮੇ ਹੋੜਾ ਹਾਹੇ ਸਿਹਾਰੀ ਤੱਤਾ ਮੋਹਿਤ, ਹਾਹੇ ਹੋੜਾ ਸੱਸਾ ਟੈਂਕਾ ਲੱਲਾ ਹੋਸਟਲ, ਬੱਬੇ ਹੋੜਾ ਸੱਸਾ ਟੈਂਕਾ ਨੰਨਾ ਬੋਸਟਨ, ਬੱਬਾ ਲੱਲੇ ਹੋੜਾ ਐੜਾ ਰਾਰਾ ਬਲੋਅਰ, ਨੰਨੇ ਸਿਹਾਰੀ ਰਾਰਾ ਦੱਦੇ ਹੋੜਾ ਛੱਛਾ ਨਿਰਦੋਸ਼, ਜੱਜੇ ਹੋੜਾ ਰਾਰਾ ਦੱਦੇ ਕੰਨਾ ਰਾਰਾ ਜ਼ੋਰਦਾਰ, ਨੰਨਾ ਕੱਕੇ ਹੋੜਾ ਦੱਦਾ ਰਾਰਾ ਨਕੋਦਰ, ਰਾਰੇ ਹੋੜਾ ਕੱਕਾ ਥੱਥੇ ਕੰਨਾ ਮੰਮਾ ਰੋਕਥਾਮ, ਕੱਕਾ ਮੰਮਾ ਜੱਜੇ ਹੋੜਾ ਰਾਰਾ ਕਮਜ਼ੋਰ, ਐੜਾ ਖੱਖਾ ਰਾਰੇ ਹੋੜਾ ਟੈਂਕਾ ਅਖਰੋਟ, ਸੱਸੇ ਹੋੜਾ ਮੰਮਾ ਵਾਵੇ ਕੰਨਾ ਰਾਰਾ ਸੋਮਵਾਰ, ਛੱਛੇ ਕੰਨਾ ਹਾਹਾ ਕੱਕੇ ਹੋੜਾ ਟੈਂਕਾ ਸ਼ਾਹਕੋਟ, ਪੱਪੇ ਦਲਾਵਾਂ ਟੈਂਕਾ ਰਾਰੇ ਹੋੜਾ ਲੱਲਾ ਪੈਟਰੋਲ, ਰਾਰੇ ਕੰਨਾ ਈੜੀ ਲਾਂ ਕੱਕੇ ਹੋੜਾ ਟੈਂਕਾ ਰਾਏਕੋਟ, ਧੱਧੇ ਹੋੜਾ ਬੱਬੇ ਬਿਹਾਰੀ, ਘੱਗੇ ਕੰਨਾ ਟੈਂਕਾ ਧੋਬੀ ਘਾਟ। ਕੱਕੇ ਹੋੜਾ ਤੱਤਾ, ਵਾਵੇ ਕੰਨਾ ਲੱਲਾ ਕੋਤਵਾਲ। ਦੱਦਾ ਮੰਮੇ ਹੋੜਾ ਦੱਦਾ ਰਾਰਾ ਦਮੋਦਰ। ਹਾਹੇ ਹੋੜਾ ਨਾਣਾ, ਵਾਵੇ ਕੰਨਾ ਰਾਰਾ ਹੋਣਵਾਰ। ਫੱਫੇ ਸਿਹਾਰੀ ਰਾਰਾ, ਦੱਦੇ ਹੋੜਾ ਛੱਛਾ ਫਿਰਦੋਸ਼। ਧੰਨਵਾਦ।